ਹਾਂਜੀ ਜਥੇਦਾਰ ਸਾਹਿਬ, ਕੀ ਕਹਿਣਾ ਚਾਹੋਗੇ?
ਠੀਕ ਹੈ,
ਅੱਜ ਤਪੇ ਬਾਬਾ ਜੀਵਨ ਸਿੰਘ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ, ਕੀ ਕਹੋਗੇ ਜੀ?
ਕਵਾਂਗੇ ਜੀ, ਸਭ ਤੋਂ ਪਹਿਲਾਂ ਮੈਂ Janta Di Awaz ਚੈਨਲ ਵੇਖਣ ਵਾਲੇ ਸਾਰੇ ਹੀ ਸਰੋਤਿਆਂ ਨੂੰ, ਦਰਸ਼ਕਾਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿਣਾ ਚਾਹਾਂਗੇ, ਕਦੇ ਕੌਮਾਂ ਨਹੀਂ ਬਣਦੀਆਂ ਇਸ ਗੱਲੋਂ ਕਿ ਅਸੀਂ ਰਾਜਿਆਂ ਦੇ ਕਿੰਨੇ ਪੂਤ ਜੰਮੇ। ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਕਿਹੜੀ ਕੌਮ ਨੇ ਬਹੁਤੇ ਮਨਸੂਰ ਜੰਮੇ। ਮਨਸੂਰਾਂ ਦੀ ਕੌਮ ਮਾਰਸ਼ਲ ਕੌਮ ਘੋੜਿਆਂ ਦੀਆਂ ਕਾਠੀਆਂ ਤੇ ਰਾਤਾਂ ਗੁਜ਼ਾਰ ਕੇ, ਭੁੱਜੇ ਹੋਏ ਮੁੱਠੀ ਮੁੱਠੀ ਛੋਲੇ ਛਕ ਕੇ ਸਵਾ ਸਵਾ ਲੱਖ ਵੈਰੀ ਨੂੰ ਲੋਹੇ ਦੇ ਚਨੇ ਚਬਾਉਣ ਵਾਲੀ ਮਾਰਸ਼ਲ ਕੌਮ ਦੇ ਕੌਮੀ ਜਰਨੈਲ ਸ਼ਹੀਦ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ, ਉਹਨਾਂ ਦਾ ਅੱਜ ਤਿੰਨ ਸੌ ਚੌਂਹਠਵਾਂ ਪ੍ਰਕਾਸ਼ ਪੁਰਬ ਮਨਾਇਆ ਤਪੇ ਦੀ ਸਮੁੱਚੀ ਸੰਗਤ ਨੇ, ਜਿਹਦੇ ਵਿੱਚ ਸਮੁੱਚੀ ਮੈਨੇਜਮੈਂਟ ਕਮੇਟੀ, ਸਾਡੇ ਬੜੇ ਸਤਿਕਾਰਯੋਗ ਸਨਮਾਨਯੋਗ ਵੀਰ ਤਰਲੋਚਨ ਬਾਂਸਲ ਜੀ ਪ੍ਰਧਾਨ ਸਾਹਿਬ, ਸਾਡੇ ਬੜੇ ਸਤਿਕਾਰਯੋਗ ਇਸਤਰੀ ਵਿੰਗ ਦੇ ਸੀਨੀਅਰ ਆਗੂ ਬੀਬਾ ਜਸਵਿੰਦਰ ਕੌਰ ਜੀ ਸ਼ੇਰਗਿੱਲ ਔਰ ਨਾਲ ਹੀ ਬੀਬਾ ਚਰਨਜੀਤ ਕੌਰ ਜੀ, ਸਰਕਲ ਪ੍ਰਧਾਨ ਬਚਿੱਤਰ ਸਿੰਘ ਜੀ ਧਾਲੀਵਾਲ ਸਾਹਿਬ, ਸਾਡੇ ਸਾਰੇ ਹੀ ਦਰਜਾ ਬਦਰਜਾ ਆਗੂ ਸਾਹਿਬਾਨ ਕੁਲਵੰਤ ਸਿੰਘ ਹੋਣੀ, ਹਰਜਿੰਦਰ ਸਿੰਘ ਹੋਣੀ, ਪ੍ਰਭਜੋਤ ਸਿੰਘ ਹੋਣੀ, ਸਾਰੇ ਪਹੁੰਚੇ ਆ। ਕੌਮਾਂ ਕਦੇ ਘੱਲੂਘਾਰੇ ਵਰਤਾਉਣ ਨਾਲ ਖਤਮ ਨਹੀਂ ਹੁੰਦੀਆਂ। ਘੱਲੂਘਾਰਿਆਂ ਨੂੰ ਯਾਦ ਰੱਖਣ ਨਾਲ, ਘੱਲੂਘਾਰਿਆਂ ਦੀਆਂ ਸ਼ਹੀਦੀ ਸ਼ਤਾਬਦੀਆਂ ਮਨਾਉਣ ਨਾਲ ਕੌਮਾਂ ਸਦਾ ਚੜ੍ਹਦੀ ਕਲਾ ਵਿੱਚ ਰਹਿੰਦੀਆਂ ਨੇ। ਤਪੇ ਦੀ ਸਮੂਹ ਸੰਗਤ ਨਾਲ, ਇਲਾਕੇ ਦੀ ਸੰਗਤ ਨਾਲ, ਵੱਡੇ ਸਹਿਯੋਗ ਨਾਲ ਸਾਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਦੇ ਪ੍ਰਕਾਸ਼ ਪੁਰਬ ਮਨਾਏ ਨੇ। ਬੜੀ ਚੜ੍ਹਦੀ ਕਲਾ ਦਾ ਪ੍ਰਤੀਕ ਨੇ। ਸਤਿਗੁਰ ਕਿਰਪਾ ਕਰਨ, ਇਹਨਾਂ ਨੂੰ ਚੜ੍ਹਦੀ ਕਲਾ ਦੇ ਅਰੋਗਤਾ ਤੰਦਰੁਸਤੀ ਦਾਤਾ ਬਖਸ਼ਿਸ਼ ਕਰਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਚੜ੍ਹਦੀ ਕਲਾ ਨਾਲ ਆਪਣੇ ਸ਼ਹੀਦਾਂ ਦੀਆਂ ਯਾਦਗਾਰਾਂ ਮਨਾਉਂਦੇ ਰਹਿਣ।
ਹਾਂਜੀ, ਕੀ ਕਹਿਣਾ ਚਾਹੋਗੇ ਪ੍ਰਧਾਨ ਸਾਹਿਬ?
ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਦੀ ਸਮੁੱਚੀ ਸੰਗਤ ਨੂੰ ਲੱਖ ਲੱਖ ਵਧਾਈ, ਖਾਸ ਕਰ ਇਸ ਗੁਰੂ ਘਰ ਦੇ ਜਿਹੜੀ ਕਮੇਟੀ ਹੈ ਉਹਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੈ, ਕਿਉਂਕਿ ਗੁਰੂਆਂ ਪੀਰਾਂ ਦੇ, ਆਪਦੇ ਵੱਡ ਵਡੇਰਿਆਂ ਦੇ ਸ਼ਹੀਦਾਂ ਦੇ ਦਿਨ ਮਨਾਉਣ ਵਾਲੀਆਂ ਕੌਮਾਂ ਸਦਾ ਕਾਇਮ ਰਹਿੰਦੀਆਂ, ਸਦਾ ਯਾਦਗਾਰਾਂ ਮਨਾਉਣੀਆਂ ਚਾਹੀਦੀਆਂ। ਮੈਂ ਇਹਨਾਂ ਦੇ ਉਪਰਾਲੇ ਦੀ ਬਹੁਤ ਬਹੁਤ ਵਧਾਈ ਦਿੰਦਾ, ਖਾਸ ਕਰ ਬੀਬਾ ਸ਼ੇਰਗਿੱਲ ਜੀ ਨੂੰ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਸਾਡੇ ਵਿੱਚ ਸਰਦਾਰ ਨਾਥ ਸਿੰਘ ਜੀ ਹਮੀਦੀ, ਹਲਕਾ ਇੰਚਾਰਜ ਮਹਿਲ ਕਲਾਂ, ਉਹ ਬਿਰਾਜਮਾਨ ਨੇ। ਇਹਨਾਂ ਨੇ ਬੜਾ ਉਚੇਚੇ ਤੌਰ ਤੇ ਸਮਾਂ ਕੱਢ ਕੇ ਇੱਥੇ ਆਏ ਆ, ਇਹਨਾਂ ਦਾ ਵੀ ਕੋਟਨ ਕੋਟ ਧੰਨਵਾਦ। ਸਾਰੀ ਸੰਗਤ ਦਾ ਜਿਨ੍ਹਾਂ ਨੇ ਇੱਥੇ ਹਾਜ਼ਰੀਆਂ ਲਵਾਈਆਂ, ਬਹੁਤ ਬਹੁਤ ਧੰਨਵਾਦ।
ਅੱਛਾ ਪ੍ਰਧਾਨ ਸਾਹਿਬ, ਇੱਕ ਟਾਈਮ ਸੀ ਇੱਥੇ, ਅੱਜ ਤੋਂ ਪਿਛਲੇ ਟਾਈਮ ਦੀ ਗੱਲ ਕਰੀਏ ਆਪਾਂ ਤਾਂ ਇੱਥੇ ਇੱਕ ਤੰਬੂ ਲੱਗਿਆ ਹੁੰਦਾ ਸੀ। ਉਮੀਦ ਨਹੀਂ ਸੀ ਕਿਤੇ ਐਡਾ ਵੱਡਾ ਹਾਲ ਬਣੇਗਾ, ਐਡੀ ਵੱਡੀ ਜਗ੍ਹਾ ਨੂੰ ਮੰਨਿਆ ਜਾਵੇਗਾ ਜੀ। ਅਤੇ ਉਦੋਂ ਤੁਸੀਂ ਸਾਰਾ ਅੱਖੀਂ ਦੇਖਿਆ ਸੀ ਹੈ ਨਾ, ਕਿੰਨਾ ਕੁਛ ਹੋਇਆ ਜੀ ਇੱਥੇ। Janta Di Awaz ਚੈਨਲ ਨੇ ਵੀ ਉਸ ਵਕਤ ਬਹੁਤ ਕੰਧੇ ਨਾਲ ਕੰਧਾ ਜੋੜ ਕੇ ਮਦਦ ਕੀਤੀ ਹੈ ਜੀ, ਸਾਰਾ ਅੱਖੀਂ ਦੇਖਿਆ ਜੀ, ਪੂਰੀ ਸਪੋਰਟ ਕੀਤੀ ਆ। ਕੀ ਕਹਿਣਾ ਚਾਹੋਗੇ ਅੱਜ ਜਿਹੜੇ ਮਤਲਬ ਪੌਂ ਬਾਰਾਂ ਹੋਏ ਸਾਰੇ ਕੰਮ 'ਚ ਜੀ?
ਦੇਖੋ, ਇਹ ਹੈਗਾ ਜੀ, ਜਦੋਂ ਕੁਝ ਕਾਂਗਰਸੀ ਪਰਿਵਾਰਾਂ ਨੇ ਇਸ ਜਗ੍ਹਾ ਤੇ ਕਬਜ਼ਾ ਕਰਨ ਦੀ ਨੀਤ ਨਾਲ ਸਾਰਾ ਸ਼ੜਯੰਤਰ ਰਚਿਆ।
ਹੂੰ ਹੂੰ
ਉਦੋਂ ਇਹ ਸੀਗਾ ਵੀ ਇਹ ਜਗ੍ਹਾ ਮਹਿੰਗੇ ਭਾਅ ਦੀ ਹੈਗੀ ਹੈ, ਇਹਨੂੰ ਇਹਨੂੰ ਅਸੀਂ ਕਬਜ਼ੇ 'ਚ ਲੈ ਲਈਏ।
ਜੀ
ਉਹਨਾਂ ਨੇ ਆਪਣੀਆਂ ਵੰਡੀਆਂ ਵੀ ਪਾ ਲਈਆਂ ਸੀ, ਪਰ ਮੈਨੂੰ ਇਹਦਾ ਰਿਕਾਰਡ ਵੀ ਪਤਾ ਸੀ ਕਿਉਂਕਿ ਮੈਂ ਉੱਨੀ ਸੌ ਸਤਾਨਵੇਂ ਤੋਂ ਰੈਗੂਲਰ ਇੱਥੇ ਕਾਉਂਸਲਰ ਹਾਂ, ਪ੍ਰਧਾਨ ਵੀ ਰਿਹਾ, ਮੈਨੂੰ ਇਸ ਰਿਕਾਰਡ ਬਾਰੇ ਪਤਾ ਸੀ। ਇਹ ਸੱਤ ਅੱਠ ਵਿਹੜਿਆਂ ਦੀ ਜਿਹੜੀ ਸ਼ਾਮਲਾਟ ਜ਼ਮੀਨ ਹੈ, ਇਸ ਕਰਕੇ ਇਹਨਾਂ ਨਾਲ ਡਟ ਕੇ ਖੜੇ। ਜਦੋਂ ਕਮੇਟੀ ਹੈ ਜਿਹੜੀ, ਜੋ ਲੋਕ ਲੜਾਈ ਲੜਦੇ ਨੇ, ਜੇਕਰ ਉਹਨਾਂ ਦੀ ਮਨਸ਼ਾ ਸਾਫ਼ ਹੈ ਤਾਂ ਗੁਰੂ ਬੜੀ ਕਿਰਪਾ ਕਰਦੇ ਆ। ਸਾਨੇ ਇੱਥੇ ਗੁਰੂ ਘਰ ਬਣਾਉਣਾ ਸੀ, ਗੁਰੂ ਮਹਾਰਾਜ ਨੇ ਸਾਨੂੰ ਆਸ਼ੀਰਵਾਦ ਦਿੱਤਾ, ਉਹ ਲੜਾਈ ਲੜੀ, ਲੜਾਈ ਜਿੱਤੇ। ਉਸ ਜਿੱਤ ਕਾਰਨ ਗੁਰੂ ਮਹਾਰਾਜ ਦੇ ਅੱਜ ਚਰਨ ਪਏ ਨੇ। ਸਾਨੂੰ ਬੜੀ ਖੁਸ਼ੀ ਹੈ, ਗੁਰੂ ਮਹਾਰਾਜ ਤੇ ਸਾਨੂੰ ਅਟੁੱਟ ਵਿਸ਼ਵਾਸ ਹੈ, ਕਦੇ ਸਾਡੀ ਪਿੱਠ ਨਹੀਂ ਲੱਗਣ ਦਿੱਤੀ ਹੈ, ਨਾ ਲੱਗਣ ਦੇਣਗੇ।
ਗਿੱਲ ਸਾਹਿਬ, ਕੀ ਕਹੋਗੇ, ਅੱਜ ਬਾਬਾ ਜੀਵਨ ਸਿੰਘ ਦਾ ਜਨਮ ਦਿਹਾੜਾ ਮਨਾਇਆ ਗਿਆ, ਕੀ ਕਹੋਗੇ ਜੀ?
ਦੇਖੋ ਜੀ, ਮੈਂ ਪਹਿਲਾਂ ਤਾਂ ਇਹ ਗੱਲ ਦੱਸਾਂਗੀ ਇੱਥੇ ਕਿ ਜਿਹੜੀ ਇਹ ਜਗ੍ਹਾ ਸੀ ਨਾ, ਇਹ ਜਗ੍ਹਾ ਸਾਰੀ ਐਸਸੀ ਭਾਈਚਾਰੇ ਨੂੰ ਇੱਕ ਰੂੜੀਆਂ ਵਾਸਤੇ ਮਿਲੀ ਹੋਈ ਸੀ, ਪਰ ਇਹਨਾਂ ਦੇ ਮਨ ਦੇ ਵਿੱਚ ਫੁਰਨਾ ਆਇਆ ਕਿ ਅਸੀਂ ਇੱਕ ਗੁਰੂ ਦੀ ਜਗ੍ਹਾ ਬਣਾਈਏ। ਭਾਈ ਬਾਬਾ ਜੀਵਨ ਸਿੰਘ, ਜਿਨ੍ਹਾਂ ਨੂੰ ਬਾਬਾ ਜੈਤਾ ਸਿੰਘ ਜੀ ਵੀ ਕਹਿੰਦੇ ਨੇ ਤੇ ਜਿਨ੍ਹਾਂ ਨੂੰ ਰੰਗ ਰੇਟੇ ਗੁਰੂ ਕੇ ਬੇਟੇ ਹੋਣ ਦਾ ਮਾਣ ਪ੍ਰਾਪਤ ਹੈ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ, ਤੇ ਇਹਨਾਂ ਦੇ ਮਨ ਦੇ ਵਿੱਚ ਇਹ ਸੀ ਕਿ ਅਸੀਂ ਸਿੱਖੀ ਨਾਲ ਜੁੜੀਏ। ਸਿੱਖੀ ਨਾਲ ਜੋੜਨਾ ਇਹ ਬਹੁਤ ਵੱਡਾ ਉਪਰਾਲਾ ਗਾ, ਤੇ ਇਹਨਾਂ ਨੇ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਗੁਰੂ ਦੀ ਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਲਿਆਉਣ ਵਾਸਤੇ ਗੁਰਦੁਆਰਾ ਸਾਹਿਬ ਬਣਾਉਣ ਦਾ ਇੱਕ ਬਹੁਤ ਵੱਡਾ ਉਪਰਾਲਾ ਕੀਤਾ, ਤਾਂ ਜੋ ਸਾਡੇ ਜਿਹੜੇ ਬੱਚੇ ਆ, ਆਉਣ ਵਾਲੀ ਜਨਰੇਸ਼ਨ ਆ, ਆਉਣ ਵਾਲੇ ਬੱਚੇ ਨੇ, ਆਉਣ ਵਾਲੀ ਨਵੀਂ ਪੀੜ੍ਹੀ ਆ, ਉਹ ਗੁਰੂ ਦੇ ਨਾਲ ਜੁੜੇ ਤੇ ਗੁਰੂ ਦੇ ਸਿੱਖ ਬਣੇ।
ਠੀਕ ਹੈ। ਕੀ ਕਹੋਗੇ, ਜਿਵੇਂ ਅੱਜ ਇੱਥੇ ਕਥਾ ਵਾਚਕ ਵੀ ਆਏ ਨੇ ਨਾ, ਰਾਗੀ ਜਥੇ ਵੱਲੋਂ ਵੀ ਅ, ਕੀਰਤਨ ਕੀਤਾ ਗਿਆ ਜੀ?
ਦੇਖੋ, ਜੇ ਅਸੀਂ ਇਹ ਗੱਲ ਕਰੀਏ ਪਿਛਲੇ ਸਾਲ ਜੋ ਇੱਥੇ ਜਿਸ ਇਸ ਸਥਾਨ ਨੂੰ ਬਣਾਉਣ ਲਈ, ਗੁਰਦੁਆਰਾ ਸਾਹਿਬ ਨੂੰ ਬਣਾਉਣ ਲਈ ਐਸਸੀ ਭਾਈਚਾਰੇ ਨੇ ਬਹੁਤ ਵੱਡਾ ਸੰਘਰਸ਼ ਕੀਤਾ, ਜਿਹਦੇ ਵਿੱਚ ਬੀਬੀਆਂ ਦਾ ਵੀ ਅਹਿਮ ਰੋਲ ਰਿਹਾ ਤੇ ਬੀਬੀਆਂ ਦੇ ਵੀ ਇੱਥੇ ਸਿਰ ਫਟੇ ਸੀ, ਪਰਚੇ ਹੋਏ ਸੀ, ਬੰਦੇ ਅੰਦਰ ਗਏ ਸੀ। ਬਹੁਤ ਵੱਡਾ ਸੰਘਰਸ਼ ਕਰਕੇ ਇਸ ਗੁਰਦੁਆਰਾ ਸਾਹਿਬ ਨੂੰ ਪ੍ਰਾਪਤ ਕੀਤਾ, ਕਿਉਂਕਿ ਕੁਝ ਕਾਂਗਰਸੀ ਲੋਕ ਇਸ ਜਗ੍ਹਾ ਦੇ ਉੱਤੇ ਕਬਜ਼ਾ ਕਰਕੇ ਆਪਣਾ ਰਾਜਨੀਤੀ ਜਿਹੜਾ ਉਹ ਸੀ ਬਿਜ਼ਨਸ ਬਣਾਉਣਾ ਚਾਹੁੰਦੇ ਸੀ, ਪਰ ਫਿਰ ਵੀ ਇੱਕ ਸੱਚ ਦੀ ਜਿੱਤ ਹੋਈ, ਗੁਰੂ ਸਾਹਿਬ ਨੇ ਜਿੱਤ ਕਰਾਈ। ਤੇ ਇਸ ਇਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਐਡਵੋਕੇਟ ਸਤਨਾਮ ਸਿੰਘ ਰਾਹੀ ਸਾਹਿਬ ਨੇ ਵੀ ਹਾਜ਼ਰੀ ਭਰੀ, ਨਾਥ ਸਿੰਘ ਹਮੀਦੀ ਹਲਕਾ ਇੰਚਾਰਜ ਉਹਨਾਂ ਨੇ ਵੀ ਹਾਜ਼ਰੀ ਭਰੀ, ਸ਼੍ਰੋਮਣੀ ਅਕਾਲੀ ਦਲ ਵੱਲੋਂ ਜ਼ਿਲ੍ਹਾ ਪ੍ਰਧਾਨ ਬਿੱਟੂ ਦੀਵਾਨਾ ਜੀ ਉਹ ਵੀ ਹਾਜ਼ਰੀ ਭਰ ਕੇ ਗਏ ਨੇ, ਔਰ ਸਾਰੀ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਬਰਨਾਲੇ ਦੀ ਟੀਮ ਹਾਜ਼ਰੀ ਭਰ ਕੇ ਗਈ ਹੈ। ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਤਰਲੋਚਨ ਬਾਂਸਲ ਜੀ, ਗੁਰਮੀਤ ਰੋਡ ਜੀ, ਬੇਅੰਤ ਸਿੰਘ ਮੰਗਟ ਜੀ, ਬਲਵੰਤ ਸਿੰਘ ਨੰਬਰਦਾਰ, ਸਾਰੇ ਸਾਡੇ ਇੱਥੋਂ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸਾਰਿਆਂ ਨੇ ਇੱਥੇ ਹੁੰਮ ਹੁਮਾ ਕੇ ਹਾਜ਼ਰੀ ਭਰੀ ਹੈ ਤੇ ਔਰ ਬਹੁਤ ਵੱਡਾ ਹੌਸਲਾ ਦਿੱਤਾ ਕਿ ਇਹਨਾਂ ਦੇ ਮਨ ਦੇ ਵਿੱਚ ਵੀ ਆਏ ਔਰ ਸਾਡੇ ਮਨ ਦੇ ਵਿੱਚ ਵੀ ਆਏ ਆ, ਅਗਲੇ ਵਾਰ ਤੋਂ ਅਸੀਂ ਭਾਈ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਹੋਰ ਵੀ ਵੱਡੇ ਉਤਸ਼ਾਹ ਦੇ ਨਾਲ, ਬੜੇ ਵੱਡੇ ਉਪਰਾਲੇ ਦੇ ਨਾਲ ਮਨਾਇਆ।
ਹਾਂਜੀ।
ਹਾਂਜੀ, ਜਿਸ ਦਿਨ ਤੋਂ ਗੁਰੂ ਗ੍ਰੰਥ ਸਾਹਿਬ ਬਿਰਾਜਮਾਨ ਸੀ, ਪ੍ਰਕਾਸ਼ ਹੋਇਆ ਸਾਡੇ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਲੈ ਕੇ, ਉਸ ਦਿਨ ਬੀਬੀਆਂ ਨੇ ਨਿਰਸਵਾਰਥ ਲਗਾਤਾਰ ਲੰਗਰ ਦੀ ਸੇਵਾ ਸੱਤ ਦਿਨ ਪੂਰੇ ਆਪਣੇ ਤਨੋਂ ਮਨੋਂ ਨਿਭਾਈ ਹੈ। ਅਸੀਂ ਇਹਨਾਂ ਦੇ ਅਹਿਮ ਧੰਨਵਾਦੀ ਹਾਂ। ਤੇ ਇਹ ਤੋਂ ਬਿਨਾਂ ਸਾਡੇ ਯੂਥ, ਜਿਹੜੇ ਸਾਡੇ ਜਨਰੇਸ਼ਨ ਸੀ ਨਵੀਂ, ਮਤਲਬ ਆਪਾਂ ਕਹਿੰਦੇ ਆ ਨਾ ਕਿ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨਾ, ਉਹ ਆਪਣੇ ਆਪ ਭੱਜ ਭੱਜ ਕੇ ਆਉਂਦੇ ਸੀ ਕਿ ਸਾਡੇ ਗੁਰੂ ਸਾਹਿਬ ਆਏ ਨੇ, ਅਸੀਂ ਉਹਨਾਂ ਦੀ ਸੇਵਾ ਕਰੀਏ। ਅਸੀਂ ਉਹਨਾਂ ਦਾ ਸਾਰਿਆਂ ਦੇ ਤੇ ਸਮੁੱਚੀ ਗੁਰਦੁਆਰਾ ਸਮਾਜ ਸਾਹਿਬ ਦੀ ਕਮੇਟੀ ਦਾ ਸਾਰਿਆਂ ਦਾ ਅਹਿਮ ਸਹਿਯੋਗ ਰਿਹਾ, ਤੇ ਤਾਂ ਜੋ ਇਹ ਜਿਹੜਾ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਬੜੇ ਉਤਸ਼ਾਹ ਦੇ ਨਾਲ ਮਨਾਇਆ ਗਿਆ।
ਜੀ ਹਾਂਜੀ, ਆਂਟੀ ਜੀ, ਕੀ ਕਹਿਣਾ ਚਾਹੋਗੇ ਅੱਜ ਬਾਬਾ ਜੀਵਨ ਸਿੰਘ ਦੇ ਜ-
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਅਸੀਂ ਐ ਕਹਿਣਾ ਚਾਹੁੰਦੇ ਹਾਂ, ਬਾਬਾ ਜੀਵਨ ਸਿੰਘ ਦਾ ਜਨਮ ਦਿਨ ਸੀਗਾ, ਸਾਨੂੰ ਬਹੁਤ ਖੁਸ਼ੀ ਆ। ਇਸ ਧਰਤੀ ਦੇ ਵਿੱਚ ਬਹੁਤ ਜ਼ੁਲਮ ਹੋਏ ਸਾਡੇ ਨਾਲ, ਬਹੁਤ ਧੱਕਾ ਹੋਇਆ, ਪਰ ਅੱਜ ਤਿੰਨ ਸਾਲ ਪਿੱਛੇ ਅਸੀਂ ਬਹੁਤ ਸੰਘਰਸ਼ ਕੀਤਾ ਤੇ ਮਤਲਬ ਕਿ ਹਲੇ ਵੀ ਅਸੀਂ ਕੇਸ ਝਗੜੀ ਜਾਂਦੇ ਹਾਂ ਉਹਦੇ ਵਿੱਚ। ਮਤਲਬ ਕਿ ਜਿੰਨੇ ਸਾਡੇ ਮੈਂਬਰ ਆ ਸਾਡੇ ਨਾਲ ਖੜੇ ਆ, ਸਾਨੂੰ ਖੁਸ਼ੀ ਆ ਵੀ ਹਰ ਸਾਲ ਸਾਡੇ ਨਾਲ ਇਹੀ ਅਸੀਂ ਚੱਲਦਾ ਰਹੇ ਤੇ ਅਸੀਂ ਮਨਾਉਂਦੇ ਰਹੀਏ। ਤੇ ਇਹ ਸਾਡੇ ਚੈਨਲ ਜਿਹਦੇ ਨਾਲ ਸਾਡੇ ਸੰਘਰਸ਼ ਚੱਲਦਾ, ਚੈਨਲ ਵਾਲੇ ਸਾਡੇ ਨਾਲ ਹੀ ਖੜੇ ਆ।
ਅੱਛਾ ਆਂਟੀ, ਜਿਵੇਂ ਆਪਾਂ ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਤੁਹਾਡੇ ਉਦੋਂ ਸਿਰ ਤੇ ਸੱਟ ਵੀ ਲੱਗੀ ਸੀ, ਹਨਾ?
ਹਾਂ, ਸਿਰ ਤੇ ਸੱਟ ਵੀ ਲੱਗੀ ਸੀਗੀ।
ਹਾਂਜੀ।
ਅਸੀਂ ਬਹੁਤ ਜ਼ਖਮੀ ਵੀ ਹੋ ਗਏ ਸੀਗੇ, ਗੋਲੀਆਂ ਵੀ ਚੱਲੀਆਂ, ਬਹੁਤ ਕੁਛ ਹੋਇਆ, ਬਹੁਤ ਸੰਘਰਸ਼ ਹੋਇਆ ਸੀ।
ਹਾਂਜੀ। ਹਾਂਜੀ।
ਇਹ ਮਸਾਂ ਇਹ ਇੱਥੋਂ ਤੱਕ ਪਹੁੰਚੇ ਅਸੀਂ।
ਚਲੋ ਵਾਹਿਗੁਰੂ ਨੇ ਮਿਹਰ ਕੀਤੀ, ਅੱਜ ਬਹੁਤ ਵੱਡਾ ਗੁਰੂ ਘਰ ਬਣਿਆ ਜੀ, ਹਨਾ?
ਹਾਂਜੀ ਹਾਂ।
ਪਰ ਜਿਹੜਾ ਪਿਛੋਕੜ ਦੇਖਿਆ ਜਾਂਦਾ ਜੇ ਘੋਲ ਬਹੁਤ ਵੱਡਾ ਸੀ।
ਹਾਂ, ਬਹੁਤ ਵੱਡਾ ਸੀ। ਹਲੇ ਜੰਗ ਹਲੇ ਵੀ ਜਿੱਤੀ ਨਹੀਂ ਗੀ, ਅਸੀਂ ਕਰੀ ਜਾਂਦੇ ਹਾਂ ਹਲੇ।
ਠੀਕ ਹੈ।
ਚਾਰ ਕੇਸ ਚੱਲਦੇ ਆ ਇਸ ਟਾਈਮ ਸਾਡੇ ਤੇ, ਮੇਰੇ ਘਰ ਵਾਲੇ ਤੇ।
ਠੀਕ ਹੈ ਜੀ।
ਹਾਂ।
ਚਲੋ, ਸੇਵਾ ਕੀਤੀ ਹੈ ਜੀ ਅੱਜ ਪੂਰੀ ਜੀ?
ਹਾਂ, ਪੂਰੀ ਸੇਵਾ ਕਰਾਂਗੇ ਜੀ। ਹਾਂ, ਹਲੇ ਵੀ ਕਰਾਂਗੇ, ਜਦੋਂ ਭਗਵਾਨ ਸੇਵਾ ਦੇਊਗਾ ਉਹ ਵੀ ਕਰਾਂਗੇ ਆਪਾਂ।